ਛੋਟੇ ਜਿਹੇ ਬੇਬੀ ਆ, ਛੋਟੇ ਜਿਹੇ ਵੀਰੇ ਆ, ਇਹਨਾਂ ਨੂੰ ਨਹੀਂ ਫੜਨਾ।
ਉਧਰ ਨਹੀਂ ਜਾਣਾ। ਨੋ।
ਤਾਊ ਜੀ ਬੋਲਦੇ ਹੀ ਆ। ਦੇ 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 ਨੋ ਟਾਟਾ।
ਨੋ।
ਹਾਂਜੀ, ਇਹ ਭੂਆ ਜੀ ਆਏ ਸੀਗੇ ਤੇ ਉਹ ਬੌਲੀ ਲੈ ਕੇ ਆਏ ਸੀਗੇ ਸੰਦੀਪ ਵਾਸਤੇ, ਤੇ ਉਹਨਾਂ ਦੀ ਗਾਂ ਸੂਈ ਸੀਗੀ।
ਜਾ ਉੱਥੇ ਬਹੁਤ ਆਇਓ ਸਰਕਾਰ।
ਤੂੰ ਖੋਲੀਆਂ ਨਹੀਂ ਤੇ ਉਹਨੇ ਕਹਿਣਾ ਉਦੋਂ ਦੀ ਦਿੱਤੀ ਨਹੀਂ ਆ।
ਹਾਂਜੀ, ਅੱਜ ਆਏ ਆ ਜੀ ਆਪਣੇ ਘਰ ਮਨਦੀਪ ਖੰਗੂਰਾ, ਤੇ ਇਹ ਉਹਨਾਂ ਦੇ ਵਾਈਫ ਸਿਮਰਨ, ਤੇ ਇਹ ਉਹਨਾਂ ਦਾ ਬੇਟਾ ਰਹਿਮਾਨ ਸਿੰਘ।
ਮਨ ਹੈਲੋ ਕਰ ਦੋ।
ਹੈਲੋ ਮਾਨ, ਹੈਲੋ।
ਮਨ ਹੈਲੋ, ਹਾਈ ਕਰ ਦੋ, ਹਾਈ ਹਾਈ।
ਚਲੋ ਜੀ, ਵੈਰੀ ਗੁੱਡ ਵੈਰੀ ਗੁੱਡ, ਦੋਵੇਂ ਹਾਈ ਕਰਤੀਆਂ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਆਪਣੇ ਜਗਦੀਪ, ਇਹਨਾਂ ਦਾ ਪੇਜ ਆ ਪੰਜਾਬ ਵਲੋਗਸ, ਤੇ ਇੱਧਰ ਆਪਣੇ ਵੀਰ ਆ ਰੋਹਿਤ, ਤੇ ਇਹਨਾਂ ਦਾ ਪੇਜ ਵੀ ਆ ਰੋਹਿਤ ਵਲੋਗਸ। ਤੇ ਇਹ ਸਾਰੇ ਵੀਰਾਂ ਦਾ ਗੁਰਦਾਸਪੁਰ ਸਿਟੀ ਵਿੱਚ ਮਤਲਬ ਸਾਰਾ ਕੰਮ ਸਾਂਭਦੇ ਆ ਇਹ,
ਸਾਰਾ ਗੁਰਦਾਸਪੁਰ ਸਾਂਭਦੇ ਆ, ਸਾਰਾ
ਇਹਨਾਂ ਕੋ ਗੁਰਦਾਸਪੁਰ
ਸਾਰਾ ਗੁਰਦਾਸਪੁਰ ਸਾਂਭਦੇ ਆ।
ਗੁਰਦਾਸਪੁਰ ਸਾਂਭਦੇ ਆ।
ਅਗਲੇ ਸਾਲ ਵੋਟਾਂ ਤੇ ਖਲੋਵਾਂਗੇ।
ਆਹੋ, ਤੇ ਕੱਲ ਮਿਲ ਲਿਆ ਫਿਰ ਗਿੱਪੀ ਗਰੇਵਾਲ ਨੂੰ?
ਹਾਂਜੀ ਹਾਂਜੀ, ਮੈਂ ਗਿਆ ਸੀ ਬਟਾਲੇ, ਤੇ ਬਟਾਲਿਓਂ ਮੈਨੂੰ ਫੋਨ ਆ ਗਿਆ ਤੂੰ ਪੈਲਸ ਚੋਂ ਕਿ ਗਿੱਪੀ ਗਰੇਵਾਲ ਆਇਆ ਵਾ।
ਅੱਛਾ ਅੱਛਾ। ਹੂੰ ਹੂੰ
ਤੇ ਮੇਰਾ ਮੇਰੇ ਨਾਲ ਦੱਸਾਂ ਕੀ ਚਾਂਸ ਹੁੰਦਾ ਵਾ, ਜਿੱਦਣ ਮੈਂ ਇਹਨਾਂ ਕਿਤੇ ਭਾਰੀ ਚੱਲ ਜਾਣਾ, ਉਦੋਂ ਮੈਂ ਦਿੱਲੀ ਗਿਆ, ਬੀਨੂ ਢਿੱਲੋਂ ਮਿਸ ਹੋ ਗਿਆ, ਤੇ ਦੋ ਕਲਾਕਾਰ ਹੋਰ ਕਿਹੜੇ ਆਏ ਸੀ ਉਦਣ,
ਹੂੰ ਹੂੰ ਜੱਸੜ ਜੱਸੜ
ਪੰਨੂ ਕੀ ਨਾਲ, ਹਰਫ ਚੀਮਾ,
ਉਹ ਉਹ
ਆਹੋ ਆਹੋ,
ਸਾਰੇ ਉਹ ਇਹ- ਇਹਨਾਂ ਦਾ ਜਦੋਂ ਕਿਤੇ ਚੱਲ ਜਾਓ ਮਿਸ ਹੋ ਜਾਂਦੇ ਆ। ਤੇ ਕੱਲ ਜੱਸੜ ਵੀ ਕੱਲ ਬਟਾਲੇ ਗਏ, ਫੇਰ ਫੋਨ ਮਗਰੋਂ ਆ ਗਿਆ ਕਿ ਗਿੱਪੀ ਗਰੇਵਾਲ ਆਇਆ, ਫੇਰ ਮਿਸ ਹੋ ਚੱਲਿਆ ਇਹ।
ਜੱਸੜ ਵੀ ਤਾਂ ਮਿਸ ਹੋਇਆ ਸੀ। ਹੂੰ
ਫਿਰ ਮੈਂ ਫੜਿਆ ਮੋਟਰਸਾਈਕਲ, ਇਹਨੂੰ ਮੈਂ ਉੱਥੇ ਹੀ ਛੱਡ ਆਇਆ। ਤੇ ਫਿਰ ਮੈਂ ਪਹੁੰਚ ਗਿਆ ਉੱਥੇ, ਫਿਰ ਐਨ ਗਿੱਪੀ ਗਰੇਵਾਲ।
ਹੂੰ ਹੂੰ
ਮੈਂ ਬਾਈ ਰੇੜੇ ਤੇ ਬਹਿ ਕੇ ਆਇਆ।
ਰੋਹਿਤ ਤੂੰ ਵੀ ਦੱਸ ਕੋਈ।
ਹੋਰ ਰੋਹਿਤ, ਕਿੱਦਾਂ ਤੁਹਾਡੇ ਪਿੰਡਾਂ ਵੱਲ ਹੁਣ ਹੜ੍ਹ ਦਾ?
ਬਸ ਵਧੀਆ ਠੀਕ ਹੈ, ਕੱਲ ਵੇਖ ਕੇ ਆਏ ਆਪਾਂ ਇਕੱਠੇ ਜਾ ਕੇ ਗਏ ਸੀ।
ਠੀਕ ਆ? ਹਾਂ ਹਾਂ ਹਾਂ।
ਵਧੀਆ ਰਿਹਾ ਉਧਰ, ਠੀਕ ਆ।
ਰੋਹਿਤ ਵੀਰ ਨੇ, ਅਸੀਂ ਸੇਵਾ ਕਰਨ ਜਾਂਦੇ ਹੁੰਦੇ ਸੀਗੇ ਇਹਨਾਂ ਦੇ, ਕਿਉਂਕਿ ਇਹ ਰੋਹਿਤ ਵੀਰ ਨਾ ਦਰੰਗਲੇ ਦਾ ਆ, ਤੇ ਇਹਨੂੰ ਜਿੱਧਰ ਹੜ੍ਹ ਆਇਆ ਸੀ ਨਾ ਉਧਰ ਦੇ ਸਾਰੇ ਪਿੰਡਾਂ ਦਾ ਇਹਨੂੰ ਭੇਤ ਆ ਵੀ ਕਿਹੜੇ ਪਿੰਡ 'ਚ ਕਿੱਥੇ ਕਿੱਥੇ ਲੋੜ ਆ। ਤੇ ਆਪਾਂ ਜਦੋਂ ਵੀ ਕੱਪੜਿਆਂ ਦੀ ਸੇਵਾ ਕਰਨ ਜਾਂਦੇ ਸੀ ਪਿੰਡਾਂ ਦੇ ਵਿੱਚ, ਤੇ ਉਦੋਂ ਆਹ ਰੋਹਿਤ ਵੀਰ ਦੀ ਹੈਲਪ ਦੇ ਨਾਲ ਜਾਈਦਾ ਸੀਗਾ ਇਹਨੂੰ ਨਾਲ ਲੈ ਕੇ। ਆਹ ਦੇਖ ਲਓ ਗਿੱਪੀ ਗਰੇਵਾਲ ਦਾ ਕਿੰਨਾ ਚਾਅ। ਤੇ ਮਨਦੀਪ ਆਹ ਦੀਪ ਨੂੰ ਲੈ ਕੇ ਗਿਆ ਹੈਗਾ ਤੇ ਮੁੜ ਕੇ ਰਾਹ 'ਚ ਛੱਡ ਕੇ ਆ ਗਿਆ, ਤੇ ਉਹ ਵਿਚਾਰਾ ਮੁੜ ਕੇ ਰੇਹੜੇ ਤੇ ਬਹਿ ਕੇ ਆਇਆ, ਉਹ ਜਿਹੜਾ ਮੋਟਰਸਾਈਕਲ ਦੇ ਮਗਰ ਨਹੀਂ ਬਣਾਇਆ ਹੁੰਦਾ।
ਭਾਈ ਸਜ਼ਾ ਵਾ, ਸਜ਼ਾ ਹੀ ਹੋ ਗਈ,
ਹਾਂ,
ਸਜ਼ਾ ਨਹੀਂ ਹੋ ਗਈ ਵੀਰੇ ਤੇਰੀ ਯਾਰੀ ਨੂੰ ਭਾਈ ਉਹਨੇ ਇਹ ਤੋਂ ਪਤਾ ਲੱਗਦਾ।
ਪਹਿਲਾ ਸਿੰਗਰ ਮਿਸ ਕਰਾਇਆ
ਨਹੀਂ ਭਰਾ, ਪਤਾ ਕੀ ਗੱਲ
ਸਟਰਗਲ ਆ ਸਟਰਗਲ।
ਚੱਲ ਚੱਲ
ਭਰਾ, ਇੰਨੇ ਵਧੀਆ ਸੀ ਨਾ ਬੰਦਾ ਜਿਹਨੇ ਮੈਨੂੰ ਲੈ ਕੇ ਆਇਆ।
ਹੂੰ ਹੂੰ
ਮੈਂ ਇਹਨੇ ਜਾਣਾ ਕਿਤੇ ਹੋਰ ਹੀ ਭਾਈ, ਪਰ ਮੈਨੂੰ ਬੱਸ ਸਟੈਂਡ ਉਤਾਰ ਕੇ ਗਿਆ ਪੂਰਾ।
ਅੱਛਾ ਅੱਛਾ ਅੱਛਾ।
ਬਜ਼ੁਰਗੀ ਵੀ ਜਾਏ, ਕਹਿੰਦਾ ਨਹੀਂ ਮੈਂ ਤੈਨੂੰ ਉਤਾਰ ਕੇ ਆਣਾ।
ਨਹੀਂ, ਕਈ ਬੰਦੇ ਬੜੇ ਵਧੀਆ ਹੁੰਦੇ ਯਾਰ। ਹੂੰ
ਮੈਂ ਨਹੀਂ ਰਹਿਣ ਦੀ ਕੋਈ ਗੱਲ ਨੀ, ਮੈਨੂੰ ਉਤਾਰ ਕੇ ਆਇਆ ਬੱਸ ਸਟੈਂਡ ਤੇ। ਮੈਂ ਕਿਹਾ ਚੱਲ ਵਧੀਆ।
ਲਓ ਚਾਹ ਲਓ, ਠੰਡੀ ਹੋ ਜਾਣੀ ਤੁਹਾਡੀ ਚਾਹ ਪਈ ਆ।
ਚਾਹ ਪੀ ਲਈ ਤੇ ਆ ਮੈਂ ਪੀਤੀ ਆ, ਇਹਨੇ ਰੋਹਿਤ ਰਹਿ ਗਿਆ,
ਆਹ ਕਿਹਦੀ ਕਿਹਦੀ ਆ? ਰੋਹਿਤ ਦੀ ਆ। ਰੋਹਿਤ ਪੀ ਲਾ ਯਾਰ।
ਓਏ ਉਹ ਉਹ ਰਹਿ ਗਿਆ ਯਾਰ।
ਮੈਂ ਰਹਿ ਗਿਆ।
ਇਹ ਨਹੀਂ ਪੀਂਦਾ ਫਿਰ।
ਉਹ ਨਹੀਂ ਪੀਂਦਾ।
ਰੋਹਿਤ ਕੀ ਪੀਂਦਾ? ਕੌਫੀ?
ਨਹੀਂ ਨਹੀਂ, ਮੈਂ ਪੀ ਲਈ ਭਾਈ ਚਾਹ।
ਇਹ ਕਿਹਦੀ ਪਈ ਫਿਰ ਇੱਕ?
ਇਹ ਮਨਦੀਪ ਦੀ।
ਸਮਾਨ ਸਾਰਾ ਵੰਡਿਆ ਗਿਆ ਉਧਰ।
ਇਹਦੀ ਹੋਣੀ ਆ।
ਆਹੋ।
ਸਮੇਂ ਤੇਰੀ ਹੈ ਚਾਹ। ਬਾਕੀ ਭਾਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਲੈ ਮੁਬਾਰਕਾਂ ਦਿੱਤੀਆਂ ਨਹੀਂ ਉਹ ਗੱਲਾਂ ਕਰੀਏ।
ਤੇ ਤੁਸੀਂ ਨਹੀਂ ਦਿੱਤੀਆਂ, ਮੈਂ ਦੇ ਦਿੱਤੀਆਂ, ਵੇਖ ਲਓ।
ਆਹ
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਨਾਂ ਨੂੰ ਨਹੀਂ ਭਾਈ ਇਹ ਸੋਚਿਆ?
ਯਾਰ ਨਾਮ ਸੋਚੀ ਦੇ ਅਗਲੇ ਦਿਨ ਫਿਰ ਸਲਾਹ ਚੇਂਜ ਹੋ ਜਾਂਦੀ ਆ।
ਬਸ ਅੱਜ ਉਹੀ ਮੀਟਿੰਗ ਆਪਾਂ ਸੱਦੀ ਹੈ ਨਾਂ ਰੱਖਣ ਲਈ, ਬਾਹਰ ਆਪਾਂ ਆਏ ਆ ਤੇ ਅੱਜ ਨਾਂ ਡਿਸਾਈਡ ਕਰ ਲੈਣੇ ਆ ਅਸੀਂ।
ਹਾਂ, ਇਹਦਾ ਵਧੀਆ ਮਨਦੀਪ ਸਿੰਘ।
ਇਹ ਕਹਿੰਦਾ ਮੇਰਾ ਪੁਰਾਣੀਆਂ ਫਿਲਮਾਂ ਵਾਲਾ।
ਮਨਦੀਪ, ਪਰ ਮੇਰੇ ਹਿਸਾਬ ਨਾਲ ਜੇ ਸੌ ਬੰਦਾ ਖਿਲਾਰੀ ਨਾ ਵਿੱਚੋਂ, ਮੇਰੇ ਹਿਸਾਬ ਨਾਲ ਪੰਦਰਾਂ ਦੇ ਮਨਦੀਪ ਹੋਣੇ ਆ ਨਾ,
ਪੰਦਰਾਂ ਹਾਂ।
ਵਾਦੀ ਵਾਦੀ ਹੋਣੇ ਭਾਜੀ, ਵਾਦੀ ਹੋਣੇ।
ਹਨਾ?
ਧਾਰੀ ਵਾਲ ਧਾਰੀ ਵਾਲੀ ਧਾਰੀ ਵਾਲੀ ਵੇਖ ਲਓ।
ਤਾਂ ਹੀ ਉਹਨਾਂ ਨੇ ਆਪਣੇ ਮੁੰਡੇ ਦਾ ਨਾਮ ਵੱਖਰਾ ਰੱਖਿਆ ਨਾ, ਰਹਿਮਾਨ।
ਪਰ ਇਹਦਾ ਨਾਮ ਨਾ ਮੈਂ ਚੈਲੰਜ ਕਰਦਾ ਪੂਰੇ ਗੁਰਦਾਸਪੁਰ ਦੇ ਮੁੰਡੇ। ਉਹਨੂੰ ਉਠਾਇਆ ਇਹਨੂੰ ਕਹਿੰਦਾ ਉੱਠ।
ਨਹੀਂ ਚੁੱਕਦਾ ਹੀ ਉਹ ਚੁੱਕਦਾ ਤਾਂ ਉਹਦੇ ਕੋਲ ਚੁੱਕਿਆ ਨਹੀਂ ਜਾਂਦਾ, ਉਹ ਰੋਂਦਾ।
ਪਿੱਛੇ ਨਾ ਸੁਰ ਦੇ ਸਿਰ ਵੱਜਣਾ ਉਹਦਾ ਸੀਟ ਪਰ ਸਿੱਧਾ ਹੀ।
ਕਾਕਾ ਕਾਕਾ ਕਾਕਾ, ਆਈ ਆਈ ਆਈ, ਕਲੈਪਿੰਗ ਕਰ ਦੋ, ਕਲੈਪਿੰਗ। ਹੈਪੀ ਬਰਥਡੇ ਕਰ।
ਉਹ ਕਿੰਨੀ ਖੁਸ਼ ਹੋਈ।
ਆਈ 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 ਆਈ, ਫੜ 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 ਫੜ, ਆਈ।
ਇਹ ਤਾਂ ਇਦਾਂ ਜਿੱਦਾਂ ਕਬੱਡੀ ਕਬੱਡੀ ਕਰਦਾ ਘੁੰਮੀ
ਆਹੋ।
ਹੱਥ ਲਾ ਕੇ ਭੱਜਣਾ ਹੁੰਦਾ ਇਹਨੇ।
ਜਾਂਦਾ, ਦੁਆਲੇ ਦੁਆਲੇ ਘੁੰਮੀ ਜਾਂਦਾ।
ਇਹਦੇ ਪਾਣੇ ਕਿਹੜੇ ਖਿਡੌਣਾ ਹੈ ਕੋਈ।
ਆਈ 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 ਆਈ,
ਆਹੋ, ਉਹ ਵੀ ਕਹਿੰਦੀ ਆ ਵੀ ਇਹ ਕੀ ਤੇ ਉਹ ਵੀ ਉਹ ਵੀ ਏਦਾਂ ਹੀ। ਮੂੰਹ ਵੇਖੋ ਉਹਦਾ ਯਾਰ।
ਫੜ ਫੜ, ਆ ਮੈਂ ਦਿੰਦਾ ਵੱਡੇ ਨੂੰ।
ਆਈ ਫੜ। ਉਹ ਵੇਲੋ ਸਿੱਧੇ ਹੋ ਗਏ ਆ ਵੀ ਸਗਨ ਮਿਲਣ ਦੇ ਆ।
ਛੋਟੇ ਨੂੰ ਐ ਗੱਲ ਲੱਗੇ।
ਇਹਨੂੰ ਪਤਾ ਲੱਗ ਗਿਆ, ਵੇਖ ਲੈ।
ਤੂੰ ਵੀ ਮਾੜੀ ਜਿਹੀ ਐਕਟਿੰਗ ਕਰ, ਰਹਿਣ ਦੋ ਰਹਿਣ ਦੋ ਦੀ।
ਤੂੰ ਵੀ ਬੋਲੀ ਰਹਿ।
ਮੈਂ ਬਾਈ ਕਰ ਦੇ, ਬਾਈ ਕਰ ਦੇ ਕਾਕੇ ਨੂੰ, ਬਾਈ ਕਰ ਦੇ, ਬਾਈ ਕਰ ਦੇ, ਬਾਈ ਕਰ ਦੇ।
ਪ੍ਰਾਹੁਣਿਆਂ ਦੀ ਜਾਨ ਦੀ ਦੇ ਤੇ ਮਾਵਾਂ ਦੇ ਵਿੱਚ ਹੀ ਹੋਣੇ।
ਰੋ ਰੋਈ ਨਾ, ਚਲੋ ਚਲੋ ਚੱਲੀਏ ਫਿਰ।
ਹੁਣ।
ਨਾਨਕ ਨੇ ਰਜ ਕੇ ਰਜਾਇਆ ਬਾਬੇ ਨਾਨਕ ਨੇ, ਚਰਨੀ ਲਗਾਇਆ ਬਾਬੇ ਨਾਨਕ ਨੇ, ਚਰਨੀ ਲਗਾਇਆ ਬਾਬੇ ਨਾਨਕ ਨੇ, ਵਾਹਿਗੁਰੂ ਚਰਨੀ ਲਗਾਇਆ ਬਾਬੇ ਨਾਨਕ ਨੇ। ਮੈਂ ਨਿਰਗੁਣ ਹਾਰੇ ਕੋ ਗੁਣ ਨਾਹੀ, ਮੈਂ ਨਿਰਗੁਣ ਹਾਰੇ ਕੋ ਗੁਣ ਨਾਹੀ, ਆਪੇ ਤਰਸ ਪਿਓ ਹੀ ਤਰਸ ਪਿਓ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਕਿਵੇਂ ਹਰਿਆ। ਰਜ ਕਰ ਜਾਇਆ ਬਾਬੇ ਨਾਨਕ ਨੇ, ਉਹ ਚਰਨੀ ਲਗਾਇਆ ਬਾਬੇ ਨਾਨਕ ਨੇ, ਚਰਨੀ ਲਗਾਇਆ ਬਾਬੇ ਨਾਨਕ ਨੇ। ਉਹ ਕੀ ਗੱਲ ਬਈ?
ਕਾਦੇ ਰੌਲੇ ਪਾਏ ਆ?
ਸੁੱਖ ਨਾਲ ਗੁਰੂ ਮਹਾਰਾਜ ਨੇ ਕਾਕਾ ਦਿੱਤਾ ਈ।
ਤੇ ਵੱਡੇ ਭੁਲੇਖੇ ਆ।
ਕਾਦੇ?
ਮੈਂ ਕਰੇ ਬੇਦੀ ਸਾਹਿਬ ਵੱਲ ਵੋਟਾਂ ਪੈ ਗਈਆਂ, ਪਰਚੀ ਪਾ ਦਈਏ।
ਬੱਲੇ ਕਰਮਾਲ ਬੱਸ ਕਰ ਓਏ।
ਫੜਲਾ ਮੁੰਡੇ ਦੀ ਦਾਦੀ ਤੋਂ ਵੇਲ।
ਕਿੱਥੇ ਆ?
ਅਜੇ ਮਿਰਚਾਂ ਨੂੰ ਵਕਤ ਪਿਆ ਆ।
ਬੱਲੇ ਕਰਮਾਲ ਬੱਲੇ ਨਲਾਇਕਾ, ਬਸ ਕਰਿਆ ਕਰ।
ਹੋਰ ਕਿੱਥੇ ਹੋਣੀ ਆ? ਹੋਰ ਕੀ ਹੋਣ ਡਿਆ? ਫੇਰ ਤੇਰੇ ਜੰਮਿਆ ਕੀ ਹੋਇਆ?
ਉਹ ਸਾਡੇ ਜੰਮਣੇ ਕਾਦੇ ਜੰਮਣੇ ਮੇਰੇ ਬੇਦੀ ਸਾਹਿਬ ਹੋਰਾਂ ਦੇ।
ਹੈਂ ਨਲੇਕ ਜ਼ਿਆਦਾ ਰੰਗ ਲਾ ਦੇਣੇ ਤੇ ਮੋਦੀ ਵਰਗੇ ਮਾਰ ਦੇਣੇ, ਰਹਿੰਦੇ ਯੂਪੀ ਵਾੜ ਦੇਣੇ, ਉਹ ਜੋਗੀ ਨੂੰ ਘੇਰ ਲੈਣਗੇ।
ਜੰਮ ਕੇ ਰੰਗ ਲਾ ਦੇਣੇ, ਲਾਗੀ ਕੰਮੀ ਤਾਰ ਦੇਣੇ। ਬਸ ਕਰ ਓਏ। ਬੱਲੇ ਕਰਮਾ ਵਾਲਿਆ, ਬੱਲੇ ਨਲਾਇਕਾ।
ਮੈਂ ਕਿਹਾ ਨਾ ਮਾਰ।
ਕਿਉਂ?
ਫੜਲਾ ਮੁੰਡੇ ਦੀਆਂ ਭੂਆ ਭੈਣਾਂ ਤੋਂ ਵੇਲਾਂ, ਉਹ ਮੁੰਡੇ ਦੀ ਮਾਂ ਨਾਲ ਲੜੀਆਂ ਈ।
ਕਿੱਥੇ ਨੇ ਵੇਲਾ? ਬਸ ਕਰਿਆ ਕਰ ਓਏ।
ਫੜਲਾ ਮੁੰਡੇ ਦੀ ਦਾਦੀ ਤੋਂ ਵੇਲ, ਬੀਬੀ ਨੇ ਬਾਲਟੇ ਨੂੰ ਵਕਤ ਪਾਇਆ ਈ।
ਕਿੱਥੇ ਆ ਵੇ ਵੇਲ?
ਉਹ ਹੋਰ ਕਿੱਥੇ ਹੋਣੀ?
ਬੱਲੇ ਨਲਾਇਕਾ, ਬਸ ਕਰਿਆ ਕਰ।
ਚਾਚੀ ਚਾਚੀ।
ਫੜਲਾ ਮੁੰਡੇ ਦੀ ਚਾਚੀ ਤੋਂ ਵੀ ਵੇਲ, ਵੜਨ ਲੱਗੀ ਭੈਣ ਪੇਟੀ 'ਚ, ਹੋਰ ਕਿੱਥੇ ਆਉਣੀ?
ਕਿੱਥੇ ਵੇਲਾ? ਬੱਲੇ ਨਲਾਇਕਾ, ਬਸ ਕਰਿਆ ਕਰ।
ਨਲਾਇਕ ਯਾਦਿਆ, ਤੇਰੇ ਜੰਮਿਆ ਕੀ ਹੋਇਆ?
ਕੀ ਗੱਲ? ਸਾਡੇ ਜੰਮਣੇ ਕਾਦੇ ਜੰਮਣੇ ਮੇਰੇ ਸਰਦਾਰਾਂ ਦੇ?
ਨਲਾਇਕ ਨਾ ਹੋਵੇ ਤਾਂ
ਜੰਮ ਕੇ ਰੰਗ ਲਾ ਦੇਣੇ, ਲਾਗੀ ਕੰਮੀ ਤਾਰ ਦੇਣੇ।
ਮੁਸਲਮਾਨ ਮਾਰ ਦੇਣੇ।
ਉਹ ਬੱਲੇ ਕਰਮਾਂ ਵਾਲਿਆ।
ਹੋਣ ਲੱਗਾ ਪੈਦਾ, ਆ ਗਈ ਵੱਡੀ ਭੈਣ।
ਕੀ ਆਂਦੀ?
ਮੈਂ ਕਿਹਾ ਕੁੜੀ ਨੂੰ ਤੁਰਦਾ ਦਾਨ, ਉਹ ਭੈਣ ਨੂੰ ਤੁਰਦਾ ਦਾਨ, ਕੁੜੀ ਨੂੰ ਤੁਰਦਾ ਦਾਨ ਦਿੱਤਾ।
ਮੱਝ ਲੈਤੀ ਫੇ ਕੋ ਗਾਂ ਲੈ ਦਿੱਤੀ। ਕਿਹੜਾ?
ਖੁਰਕ ਵਾਲੀ ਕੁੱਤੀ, ਸੱਸ ਲਾ ਕੇ ਬੰਨ ਲੂ, ਛੇ ਮਹੀਨੇ ਸੌਖੇ।
ਉਹ ਬੱਲੇ ਕਰਮਾਂ ਵਾਲਿਆ। ਉਹ ਠੰਡਾ ਓਏ ਐ ਬਸ ਕਰ।
ਵੱਡੀ ਭੈਣ ਆ ਗਈ, ਆਉਂਦੀ ਨੂੰ ਪੰਦਰਾਂ ਸੋਲਾਂ
ਕੀ ਆਂਦੀ ਸੀ? ਪੰਦਰਾਂ ਸੋਲਾਂ ਇਕਵੰਜਾ ਸੌ ਵਾਲੇ ਨੋਟ।
ਨੋਟ ਦੇ ਕੁੜੀ ਦੇ ਘਰ ਦਾ ਵੱਜ ਗਿਆ।
ਅੱਛਾ,
ਭੈਣ ਨੂੰ ਆਉਂਦੀ ਨੂੰ ਪੰਦਰਾਂ ਸੋਲਾਂ ਧਾਰੀਵਾਲ ਨਹਿਰ ਚ ਗੋਤੇ, ਨਹਾਉਂਦੀ ਨਹੀਂ ਸੀ, ਰੋਜ਼ ਤੁਰੀ ਰਹਿੰਦੀ ਸੀ, ਅਲਖ ਮੁੱਕ ਜੂਗੀ।
ਦਿੱਤੇ ਕੀ? ਬੱਲੇ ਕਰਮਾਂ ਵਾਲਿਆ। ਉਹ ਬੱਲੇ ਨਲਾਇਕਾ, ਬਸ ਕਰਿਆ ਕਰ। ਬੱਲੇ ਨਲਾਇਕਾ।
ਵੱਡੀ ਭੈਣ ਆ ਗਈ, ਮੈਂ ਕਿਹਾ ਕੁੜੀ ਨੂੰ ਤੁਰਦਾ ਦਾਨ, ਨਲਾਇਕ।
ਕੀ ਆਂਦੀ? ਮੱਝ ਲੈਤੀ। ਉਹ ਤੈਨੂੰ ਦੱਸਿਆ ਨੀ ਗੱਲ ਵੀ ਹੋਰ ਪਲਟ ਕੇ ਦੱਸੀ ਦੀ ਆ।
ਕਰਾ ਦੋ ਤੁਸੀਂ ਕਿ। ਮੈਂ ਕਿਹਾ ਭੈਣ ਨੂੰ ਤੁਰਦਾ ਦਾਨ ਦਿੱਤਾ,
ਤੁਰਦਾ ਦਲ ਮੱਝ ਗਾਂ ਘੋੜੀ।
ਤੁਰਦਾ ਦਾਨ ਖੁਰਕ ਵਾਲੀ ਕੁੱਤੀ, ਸੱਸ ਲਾਗੇ ਬੰਨਲੂ, ਛੇ ਮਹੀਨੇ ਸੌਖੇ।
ਕਿਹੜਾ ਜੀ? ਬੱਲੇ ਨਲਾਇਕਾ, ਬਸ ਕਰ ਓਏ। ਉਹ ਠੰਡਾ ਓਏ।
ਨਿੱਕੀ ਭੈਣ ਆ ਗਈ, ਮੈਂ ਕਿਹਾ ਕੁੜੀ ਵੀਰੇ ਜਿੰਦੇ ਰਹਿਣ, ਭਰਾ ਭਤੀਏ ਜੀ।
ਕੀ ਆਂਦੀ ਸੀ? ਗੁਰੂ ਮਹਾਰਾਜ ਤੂੰ ਵੇਲ ਜੀ ਵੇਲ ਮੁੰਡੇ ਦੀ ਦਾਦੀ ਸਾਹਿਬ ਦੇ ਨਾਂ ਦੀ ਵੇਲ, ਕਾਕੇ ਦੇ ਨਾਂ ਦੀ ਵੇਲ, ਭਾਗ ਲਾਵੀਂ।
ਉਹ ਵੇਲਾਂ ਵਧਾਵੀਂ ਤੇ ਮੁੰਡੇ ਦੀਆਂ ਚਾਚੀਆਂ ਤਾਈਆਂ ਨੂੰ ਵੀ ਹੱਥ ਪਾਵੀਂ।
ਬੱਲੇ ਨਲਾਇਕਾ।
ਹੋਰ ਕੀ ਹੋਣ ਡਿਆ ਈ?
ਇਹਦੇ ਸਰਦਾਰ ਨੂੰ ਭਾਈ ਕਿੱਥੇ ਆ?
ਫੜਲਾ ਸਰਦਾਰ ਤੋਂ ਵੇਲ, ਅਜੇ ਫੋਨ ਨੂੰ ਵਕਤ ਪਿਆ ਈ।
ਉਹ ਬੱਲੇ ਨਲਾਇਕਾ।
ਫੜਲਾ ਮੁੰਡੇ ਦੇ ਬਾਬੇ ਤੋਂ ਵੇਲ, ਅਜੇ ਕਲਫੂ ਆਰਡਰ ਲੱਗਾ ਈ।
ਕਿੱਥੇ ਆ? ਉਹ ਬੱਲੇ ਨਲਾਇਕਾ, ਬਸ ਕਰ ਓਏ।
ਹੋਰ ਕੀ ਹੋਣ ਡਿਆ? ਆ ਗਈ ਵੱਡੀ ਕੁੜੀ, ਮੈਂ ਕਿਹਾ ਭੈਣ ਨੂੰ ਨੱਥ ਪਾ ਦਿਓ।
ਕੀ ਆਂਦੀ ਸੀ? ਨੱਥ ਕੋ ਪੰਜਾਂ ਦਹਾਂ ਤੋਲਿਆਂ ਦੀ ਪਾਈ ਕਿਹੜੀ?
ਵੱਡੀ ਨੱਥ ਪਾਈ ਕੁੜੀ ਨੂੰ ਮੁੰਜ ਤੇ ਰੱਸੇ ਦੀ, ਹੋਰ ਕਾਹਦੀ ਪਾਉਣੀ ਸੀ?
ਉਹ ਬੱਲੇ ਕਰਮਾਂ ਵਾਲਿਆ। ਫੜ ਵੇਲ
ਰਾਜੀ ਦਾ ਭੈਣ ਭਰਾ ਭਤੀਏ ਜੀਣ, ਬਾਬਾ ਤੰਦਰੁਸਤੀ ਦਾ ਜੀਆਂ ਚ ਸੁੱਖ ਰੱਖੇ ਪੀਰ ਪਾਤਸ਼ਾਹ ਤੇ ਅੰਗ ਸੰਗ ਰਵੇ ਬਾਬਾ ਨਾਨਕ।
ਵੇਲ ਜੀ ਵੇਲ। ਮੇਰਾ ਕਰੇ ਗੁਰੂ ਮਹਾਰਾਜ।
ਚਾਚੀ ਸਾਹਿਬ ਦੇ ਵਿਆਹ ਦੀ ਵੇਲ, ਕਾਕੇ ਦੇ ਨਾਂ ਦੀ ਵੇਲ। ਉਹ ਭੰਡ ਹੋਣ ਲੱਗਾ ਪੈਦਾ, ਆ ਗਈਆਂ ਦਾਈਆਂ ਚਾਰ ਆਸੇ ਚਾਰ ਪਾਸੇ, ਵੱਡੀ ਦਾਈ ਮੰਜੇ ਥੱਲੇ,
ਕੀ ਗੱਲ ਬਈ? ਅੱਛਾ, ਦਿੱਤੀਆਂ ਗਰਮ ਦਵਾਈਆਂ। ਆਸੇ ਪਾਸੇ ਓੜ ਪੋੜ ਕਰਦੇ ਥੱਲੇ ਕੀ ਸੀ?
ਉਹ ਸਰਦਾਰ ਵਾਂਗੂ ਵੀਡੀਓ ਬਣਾਉਂਦੀ ਸੀ।
ਬੱਲੇ ਨਲਾਇਕਾ।
ਆਏ ਆ।
ਯਾਰ ਸਾਰਾ ਕੁਝ ਬਹੁਤ ਵਧੀਆ ਚੱਲਣ ਡਿਆ ਸੀਗਾ। ਘਰੇ ਸਵੇਰੇ ਭੰਡ ਵੀ ਆਏ ਸੀਗੇ, ਸਾਰੇ ਹੱਸਣ ਖੇਡਣ ਡਏ ਸੀਗੇ, ਮਨਦੀਪ ਖੰਗੂਰਾ ਵੀ ਆਇਆ ਤੇ ਆਪਾਂ ਵੀ ਸਾਰੇ ਜਾਣੇ ਖੁਸ਼ ਸੀ।
ਚੱਲ ਗਿਆ,
ਪਰ ਇੱਕਦਮ ਪਤਾ ਨਹੀਂ ਸੰਦੀਪ ਨੂੰ ਕੀ ਹੋਇਆ, ਦਰਦ ਜਿਹੀ ਹੋਣ ਲੱਗ ਪਈ ਤੇ ਇੱਕਦਮ ਹੌਸਪੀਟਲ ਲੈ ਕੇ ਆਉਣਾ ਪਿਆ ਤੇ ਐਮਰਜੈਂਸੀ ਵਾਰਡ ਵਿੱਚ ਸਿੱਧਾ ਲੈ ਗਏ ਤੇ ਮੈਨੂੰ ਉਹਨਾਂ ਨੇ ਬਾਹਰ ਕੱਢਤਾ, ਕਹਿੰਦੇ ਤੁਸੀਂ ਬਾਹਰ ਵੇਟ ਕਰੋ।
ਚੱਲ ਗਿਆ।
ਤੇ ਮੈਂ ਹੁਣ ਇੱਥੇ ਬਾਹਰ ਵੇਟ ਕਰਦਾ ਪਿਆ ਵਾਂ, ਮੈਨੂੰ ਅੰਦਰ ਵੀ ਨਹੀਂ ਜਾਣ ਦੇਣ ਡੇ ਤੇ ਪਤਾ ਨਹੀਂ ਕੀ ਗੱਲ ਹੋਈ ਆ ਤੇ ਡਰ ਜਿਹਾ ਵੀ ਲੱਗਦਾ ਵਾ ਵੀ ਸ਼ਾਇਦ ਕਿਤੇ ਨਜ਼ਰ ਤਾਂ ਨਹੀਂ ਲੱਗ ਗਈ ਕਿਸੇ ਦੀ। ਤੇ ਨਭਾਇਆ ਵੀ ਅੱਜ ਸੰਦੀਪ ਨੂੰ ਤੇ ਬਿਲਕੁਲ ਠੀਕ ਠਾਕ ਸੀ, ਫਿਰ ਇੱਕਦਮ ਪਤਾ ਨਹੀਂ ਕੀ ਕਹਿੰਦੀ ਕਿ ਦਰਦ ਜਿਹੀ ਹੋਣ ਲੱਗ ਪਈ ਮੇਰੇ ਤੇ ਐਮਰਜੈਂਸੀ ਵਿੱਚ ਹੁਣ ਲੈ ਕੇ ਗਏ ਆ ਇੱਥੇ। ਤੇ ਮੈਂ ਵੀ ਹੌਸਪੀਟਲ ਹੀ ਆ ਇੱਥੇ, ਮੈਂ ਬਾਹਰ ਵੇਟ ਕਰਦਾ ਪਿਆ ਵਾਂ, ਮੈਨੂੰ ਅੰਦਰ ਨਹੀਂ ਜਾਣ ਦੇਣ ਡੇ। ਤੇ ਦੇਖਦੇ ਆ ਯਾਰ ਕੀ ਹੋਊਗਾ, ਤੇ ਪਤਾ ਨਹੀਂ ਸਮਝ ਨਹੀਂ ਲੱਗਣ ਦੀ ਕੁਛ ਵੀ।